ਮੇਰੀ ਸਾਰੇ ਮਲੇਸ਼ੀਆ 'ਚ ਰਹਿਣ ਵਾਲੇ ਪੰਜਾਬੀ ਸਰਦਾਰਾਂ ਅੱਗੇ ਰਿਕੁਐਸਟ ਆ ਕਿ ਇਹ ਬੰਦਾ ਇੰਡੀਆ ਖੰਨੇ ਤੋਂ ਆ, ਸਤਨਾਮ ਸਿੰਘ ਇਹਦਾ ਨਾਂ। ਇਹਨੂੰ 4 ਮਹੀਨੇ ਤੋਂ ਮੈਂ ਆਪਣੇ ਕੋਲ ਰੱਖਿਆ ਦਾ। ਮੈਂ ਮਜ਼ਦੂਰ ਬੰਦਾ ਹਾਂ, ਪਨਸਲਪੁਰੀ ਵਾਲੇ ਸਾਰੇ ਲੋਕ ਮੈਨੂੰ ਜਾਣਦੇ ਨੇ, ਠੀਕ ਆ। ਮੈਂ ਆਪਣੇ ਬੱਚਿਆਂ ਦੀ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਦਾ ਪੇਟ ਪਾਲਣਾ। ਉਹਦੇ ਬਾਵਜੂਦ ਮੈਂ ਇਸ ਇਨਸਾਨ ਨੂੰ ਆਪਣੇ ਕੋਲ ਰੱਖਿਆ ਇਨਸਾਨੀਅਤ ਦੇ ਨਾਤੇ ਤੇ, ਆਪਣੇ ਭਰਾਵਾਂ ਵਾਂਗੂ, ਤਾਂ ਕਿ ਇਹ ਯਾਰ ਮਜ਼ਦੂਰ ਬੰਦਾ, ਬਜ਼ੁਰਗ ਆਦਮੀ ਆ, ਇਹਦਾ ਇੱਥੇ ਕੋਈ ਨਹੀਂ ਰਿਸ਼ਤੇਦਾਰ। ਤੇ ਸਾਰੇ ਮੈਂ ਇੰਡੀਆ ਦੇ ਜਿੰਨੇ ਵੀ ਮੇਰੇ ਪੰਜਾਬੀ ਭਰਾ ਨੇ, ਮੈਂ ਉਹਨਾਂ ਅੱਗੇ ਮਿੰਨਤ ਕਰਨਾ ਕਿ ਯਾਰ ਇਹਨੂੰ ਆਊਟ ਪਾਸ ਲਵਾ ਕੇ ਇਹਨੂੰ ਇੰਡੀਆ ਭੇਜ ਦਿਓ ਇਹਦੇ ਘਰ। ਭਾਈ, ਤੁਹਾਡੀ ਬੜੀ ਮਿਹਰਬਾਨੀ, ਤੁਹਾਨੂੰ ਇਹਦਾ ਅਜਰ ਮੇਰਾ ਅੱਲਾ ਜ਼ਰੂਰ ਦੇਗਾ। ਇਸ ਲਈ ਤੇ ਮੇਰੀ ਇਸ ਵੀਡੀਓ ਨੂੰ ਲਾਈਕ ਭਾਵੇਂ ਨਾ ਕਰੋ, ਫੋਲੋ ਵੀ ਨਾ ਕਰੋ, ਲੇਕਿਨ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਸਾਹਿਬ ਹੈਸੀਅਤ ਲੋਕਾਂ ਕੋਲ ਇਹ ਮੇਰੀ ਵੀਡੀਓ ਪਹੁੰਚ ਸਕੇ ਤੇ ਇਸ ਬੰਦੇ ਦੀ ਇਮਦਾਦ ਹੋ ਸਕੇ। ਸ਼ੁਕਰੀਆ, ਮਿਹਰਬਾਨੀ ਬਹੁਤ ਬਹੁਤ।